ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi001 ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi001 ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਦੋਦੇ ਦੀ ਟੀਮ ਬਾਰੇ ਤੇ ਉਗੋਕਿਆਂ ਦੀ ਟੀਮ ਬਾਰੇ। ਇਹ ਟੀਮਾਂ ਕਿੱਥੇ ਖੇਡਣਗੀਆਂ ਤੇ ਇਹਨਾਂ ਟੀਮਾਂ 'ਚ ਕਿਹੜੇ-ਕਿਹੜੇ ਪਲੇਅਰ ਖੇਡਣਗੇ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਦੋਸਤੋ। ਹਾਂਜੀ ਦੋਸਤੋ, ਅੱਜ ਬਠਿੰਡੇ ਜ਼ਿਲ੍ਹੇ ਦੇ ਪਿੰਡ ਗੁੰਮਟੀ ਕਲਾਂ ਵਿਖੇ ਹੋਣ ਜਾ ਰਿਹਾ ਕਬੱਡੀ ਦਾ ਮੈਚ, ਜਿੱਥੇ ਕਬੱਡੀ ਓਪਨ ਦੇ ਮੈਚ ਕਰਵਾਏ ਜਾਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ ਦੋਸਤੋ। ਪਹਿਲਾ ਇਨਾਮ 71,000, ਦੂਜਾ 61,000 ਹੋਵੇਗਾ। ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਦੋਸਤੋ, ਉਗੋਕੇ ਦੀ ਟੀਮ ਵਿੱਚ ਖੇਡਣਗੇ ਗਿੰਦੀ, ਕਾਲਾ, ਦੀਪਾ, ਮੋਨੂ, ਮੋਟਾ ਤੇ ਅਮਨਾ ਉਗੋਕੇ, ਜੋਧਾ ਸੁਰਖਪੁਰ, ਸਿਕੰਦਰ ਮਾੜੀ ਤੇ ਰੇਸ਼ਮ ਸਲੀਣੇ ਵਾਲਾ। ਦੋਸਤੋ, ਇਸ ਟੀਮ ਦੇ ਸਪਾਂਸਰ ਸ਼ਹੀਦ ਭਗਤ ਸਿੰਘ ਕਲੱਬ ਗੁੰਮਟੀ ਕਲਾਂ। ਇਹ ਟੀਮ ਗੁੰਮਟੀ ਕਲਾਂ ਦੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਹੁਣ ਗੱਲ ਕਰਦੇ ਹਾਂ ਦੋਦੇ ਦੀ ਟੀਮ ਦੀ, ਜਿਸ ਵਿੱਚ ਸੰਦੀਪ, ਰੁਪਿੰਦਰ ਤੇ ਘੋੜਾ ਕਾਲਾ ਦੋਦਾ ਖੇਡਣਗੇ। ਜੇ ਬਾਹਰਲੇ ਪਲੇਅਰਾਂ ਦੀ ਗੱਲ ਕਰੀਏ, ਖਰਾਜੀ ਭਗਤਾ, ਬਲਕਰਨ ਕਲਿਆਣ ਤੇ ਗਗਨ ਸੂਰੇ ਵਾਲਾ ਖੇਡਣਗੇ। ਇਹ ਟੀਮ ਵੀ ਦੋਸਤੋ ਜੰਡ ਸਾਹਿਬ ਗੁੰਮਟੀ ਕਲਾਂ ਦੇ Kabaddi cup ਤੇ ਖੇਡੇਗੀ। ਹਾਂਜੀ ਦੋਸਤੋ, ਇਹ ਸੀ ਹੁਣ ਤੱਕ ਦੀ ਜਾਣਕਾਰੀ। ਜੇਕਰ ਵਧੀਆ ਲੱਗੀ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਕਰਨਾ ਸਬਸਕ੍ਰਾਈਬ, ਨਾਲ ਹੀ ਸਾਡੇ ਇੰਸਟਾਗ੍ਰਾਮ ਨੂੰ ਫੋਲੋ ਕਰ ਦੇਣਾ। ਜੇਕਰ ਹੋਰ ਕਿਸੇ ਟੀਮ ਦੀ ਜਾਣਕਾਰੀ ਮਿਲੀ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।